Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ ਲੋਨ ਲਿੱਤਾ ਸੀ, ਲੋਨ ਕਰੋ ਮਾਫ, ਸਰਕਾਰ ਨੂੰ ਕਹੋ। ਬਸ ਇਹੀ ਮਦਦ ਚਾਹੀਦੀ ਹੈ। ਹਾਂ, ਬੱਚੇ ਛੋਟੇ ਛੋਟੇ ਆ, ਬਸ ਉਹਨਾਂ ਨੂੰ ਵੀ ਨਹੀਂ ਪਤਾ ਇੰਨਾ ਕੰਮ ਕਾਰਜ ਦਾ। ਬਸ ਇਹ ਕਬਾੜ ਦਾ ਕੰਮ ਛੱਡ ਕੇ ਗਿਆ ਸੀ, ਉਹ ਵੀ ਅੱਗ ਲੱਗ ਗਈ। ਹੁਣ ਤੁਸੀਂ ਦੇਖੋ, ਸਰਕਾਰ ਨੂੰ ਕਹੋ ਥੋੜਾ ਜਿਹਾ ਕਰੋ ਹੈਲਪ।
ਕੋਈ ਗੱਲ ਨਹੀਂ। ਹਾਂਜੀ, ਕੀ ਨਾਮ ਹੈ?
ਲਾਡੀ ਜੀ।
ਕੀ ਹੈ ਲਾਡੀ, ਕੀ ਕੰਮ ਕਰਦੇ ਹੋ?
ਕਬਾੜ ਦਾ ਕੰਮ ਕਰਦੇ ਹਾਂ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਰਾਤ?
12-13 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿੰਨੇ ਵਜੇ ਪਤਾ ਚੱਲਾ ਤੁਹਾਨੂੰ?
12-1:15 ਵਜੇ ਪਤਾ ਲੱਗ ਗਿਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ, ਬਸ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਬਸ ਸਰਕਾਰ ਕੇ ਲਈ ਇਹੀ ਬੇਨਤੀ ਹੈ ਭਾਈ, ਹੈਲਪ ਦਿੱਤੀ ਜਾਵੇ ਥੋੜੀ ਬਹੁਤ।
ਕਿੰਨੇ ਦਾ ਲੋਨ ਲਿੱਤਾ ਸੀ?
12 ਲੱਖ ਰੁਪਏ ਦਾ ਜੀ।
12 ਲੱਖ ਦੇ ਲੋਨ ਦੇ ਲੋਕ।
ਹਾਂਜੀ ਜੀ।
ਨੁਕਸਾਨ ਕਿੰਨੇ ਕੁ ਦਾ ਹੋਇਆ ਤੁਹਾਡਾ?
ਇੰਨੇ ਦਾ ਹੀ ਹੋਇਆ, 12-13 ਲੱਖ ਰੁਪਏ ਦਾ ਜੀ। ਭਾਈ ਪੂਰਾ ਹੋ ਗਿਆ ਸੀ।
ਸਟਾਕ ਵੀ ਹੋਇਆ ਸੀਗਾ?
ਹਾਂ, ਬਾਹਰ ਦਾ ਵੀ ਮਾਲ ਆਇਆ ਹੋਇਆ ਸੀ, ਉਰੇ ਵੀ ਸਟਾਕ ਹੋਇਆ ਹੋਇਆ ਸੀ।
ਦੁਕਾਨ ਦਾ ਸੀਗਾ?
ਦੁਕਾਨ ਦਾ ਸੀ।
ਦੁਕਾਨ ਦਾ ਤੁਹਾਡੇ ਫੈਕਟਰੀ ਤੋਂ ਦੀਵਾਲੀ ਦੇ ਨੇੜੇ ਲੱਗੀ ਨਾ, ਇਲੈਕਸ਼ਨ ਦੇ ਨੇੜੇ ਲੱਗੀ ਸੀ।
ਆ ਦੇਖੋ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਜੀ ਕਰਨੈਲ ਰਾਮ ਹੈ ਜੀ।
ਇਹ ਜਿੱਥੇ ਅੱਗ ਲੱਗੀ ਹੈ, ਕਿਹੜੀ ਕਲੋਨੀ ਹੈ?
ਇਹ ਜੀ ਲੱਕੜ ਮੰਡੀ ਕਿਸਨਾ ਕਲੋਨੀ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਜੀ ਮੇਰੇ ਖਿਆਲ ਜੀ 10-12 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਵਿਚਾਰਿਆਂ ਨੇ ਜੀ ਲੋਨ ਕਢਾਇਆ ਜੀ, ਇਹਨਾਂ ਨੇ ਲੋਨ ਕਢਾ ਕੇ ਇਹਨਾਂ ਨੇ ਕਾਰੋਬਾਰ ਕੀਤਾ ਜੀ ਤੇ ਇਹਨਾਂ ਨੇ ਦੀਵਾਲੀ ਦਾ ਮਾਲ ਇਕੱਠਾ ਕੀਤਾ, ਬਾਹਰ ਦਾ ਵੀ ਮਾਲ ਤੇ ਸਟਾਪ ਹੋ ਗਿਆ ਜੀ।
ਕਾਫੀ ਸਟਾਕ ਹੋ ਗਿਆ।
ਤੇ ਵਿਚਾਰੇ ਕਹਿੰਦੇ ਵੀ ਦੀਵਾਲੀ ਦੇ ਬਾਅਦ ਵੇਚਾਂਗੇ। ਇਹਨਾਂ ਨੂੰ ਕੀ ਪਤਾ ਜੀ ਰਾਤ ਨੂੰ ਅੱਗ ਲੱਗ ਜਾਣੀ ਹੈ ਜੀ। ਇਹ ਬੇਰੁਜ਼ਗਾਰ ਹੋ ਗਏ ਜੀ। ਇਹਨਾਂ ਦਾ ਜਿਹੜਾ ਸੀ ਪ੍ਰਾਪਰਟੀ ਉਹ ਸਾਰੀ ਫੁੱਕ ਗਈ ਜੀ। ਇਹ ਬੇਰੁਜ਼ਗਾਰ ਹੋ ਗਏ ਜੀ, ਰੋਟੀ ਤੋਂ ਮੁਹਤਾਜ ਹੋ ਗਏ ਜੀ। ਇਸ ਲੋਨ ਇਹਨਾਂ ਨੇ ਕਢਾਇਆ ਸੀ ਜੀ। ਇਹ ਲੋਨ ਵੀ ਦੇਖੋ ਜੀ, ਸਰਕਾਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਅਜੇ ਇਹਨਾਂ ਦਾ ਛੋਟਾ ਭਰਾ 10-15 ਦਿਨ ਹੋਏ ਆ ਜੀ, ਉਹਦੀ ਦੋਨਾਂ ਕਿਡਨੀਆਂ ਨਹੀਂ ਸੀ, ਉਹ ਪੈਸਾ ਉਹਦੇ ਵੀ ਜ਼ਿਆਦਾ ਲੱਗਿਆ ਸੀ ਜੀ, ਤੇ ਉਹ ਵੀ ਪੂਰਾ ਹੋ ਗਿਆ ਜੀ। ਹੁਣ ਜੀ ਸਰਕਾਰ ਦੇ ਅੱਗੇ ਹੱਥ ਜੋੜਦੀ ਬੇਨਤੀ ਹੈ ਵੀ ਇਹਨਾਂ ਨੂੰ ਕੁਝ ਸਰਕਾਰ ਹੈਲਪ ਕਰੇ ਕੁਝ।
ਇਹ ਵਾਈਟ ਹੈਗੀ?
ਨਹੀਂ, ਨਹੀਂ, ਸ਼ਾਰਟ ਹੈਗੀ, ਪਰ ਵਾਈਟ ਨਹੀਂ। ਬਾਹਰ 398। ਨਾਮ ਤਾਂ ਦੋ ਕੁ ਵੀਡੀਓ ਤਾਂ ਹੈਗੀ ਹੈ। ਭੇਜੀਆਂ ਕਿਸੇ ਨੇ, ਉਹ ਉੱਥੋਂ ਖੜ ਕੇ ਭੇਜੀਆਂ ਕਿਸੇ ਨੇ ਵੀਡੀਓ।